ਗਿਆ ਆਪ ਵਿੱਚ, ਫਿਰ ਜੰਜਾਲ ਬਣਿਆ। ਪਹਿਲਾਂ ਜਾਲ ਹੈ, ਫਿਰ ਆਪ ਵਿੱਚ ਹੀ ਹੈ ਨਾ ਜਾਲ ਦੇ। ਜਦ ਜਾਲ ਦੇ ਵਿੱਚ ਹੈ, ਫਿਰ ਉਹਦੇ ਵਾਸਤੇ ਜੰਜਾਲ ਹੈ, ਜਿਹੜਾ ਬਾਹਰ ਖੜਾ ਉਹਦੇ ਵਾਸਤੇ ਜਾਲ ਹੈ। ਜਾਲ ਵਾਲਿਆਂ ਤਾਂ ਇਕੱਠਾ ਕਰਕੇ ਮੋਢੇ ਤੇ ਰੱਖ ਕੇ ਲੈ ਜਾਣਾ ਨਾ, ਫਸਿਆ ਹੋਇਆ ਜਿਹੜਾ ਵਿੱਚ ਹੈ ਉਹ ਜੰਜਾਲ ਹੈ।
ਮੱਛੀ ਨੂੰ ਜੰਜਾਲ ਬਣਿਆ।
ਜਾਲ ਜਾਂ ਜੰਜਾਲ ਬਣ ਜਾਂਦਾ ਜਾਂ ਖਤਰਨਾਕ ਹੈ, ਜਾਲ ਕੁਝ ਨਹੀਂ ਕਹਿੰਦਾ। ਜਾਲ ਨੂੰ ਜਾਲਿਆ ਜਾ ਸਕਦਾ ਹੈ, ਜੰਜਾਲ ਨੂੰ ਜਾਲਣਾ ਹੋਵੇ ਵਿੱਚ ਆਪ ਜੜੂ, ਜੰਜਾਲ ਨੂੰ ਜਾਲੇਗਾ ਵਿੱਚ ਆਪ ਜੜੂ। ਜਾਲ ਨੂੰ ਤਾਂ ਅੱਗ ਲਾ ਕੇ ਪਰੇ, ਅੱਗ ਲਾ ਕੇ ਪਰੇ ਹੋ ਜਾ। ਪਰਦੇਸੀ ਕੇ ਘਾਘਰ ਹੈ,
ਉਹ ਸੁਣਾ ਕੇ ਆ ਗਿਆ।
ਫਿਰ ਚੌਂ ਦਿਸਾਂ ਅੱਗ ਲੱਗੀ ਹੈ, ਜਦ ਆਪ ਬਾਹਰ ਨਿਕਲ ਗਿਆ, ਫਿਰ ਘਾਹ ਦੇ ਘਰ ਨੂੰ ਅੱਗ ਲਾਈ ਹੈ ਤੇ ਪਰੇ ਹੋ ਗਿਆ ਆਪ ਜਾਲ ਤੋਂ। ਜਿੰਨਾ ਚਿਰ ਆਪ ਫਸਿਆ ਤਾਂ ਦੇਹੀ ਚੋਂ ਓਨਾ ਚਿਰ ਕਿਵੇਂ ਜਲ ਦਿੰਦਾ? ਖਿੰਥਾ ਜਲ ਕੋਲ ਪਈ, ਉਦੋਂ ਫਿਰ ਦੇਹੀ ਜਲਣੀ, ਆਪ ਤਾਂ ਜਲੇ ਹੀ ਨਹੀਂ।
ਅੱਗੇ ਆ।
ਆ ਗਿਆ।
ਉਹਨੂੰ ਅੱਜ ਕੇ ਵੇਲੇ ਉਹ ਤਾਂ ਪਰੇ ਖੜਾ ਦੂਰ। ਹਾਂਜੀ।
ਆਲ ਜਾਲ ਮਾਇਆ ਜੰਜਾਲ, ਹਉਮੈ ਮੋਹ ਭਰਮ ਭੈ ਭਾਰ।
ਕਬੀਰ ਦਾ ਹੁਣ ਪਤਾ ਲੱਗੂਗਾ ਅਸਲ 'ਚ ਵੀ ਗੱਲ ਕੀ ਕਹਿੰਦਾ। ਐ ਨਹੀਂ ਪਤਾ ਲੱਗਦਾ ਸ਼ਲੋਕਾਂ ਦਾ, ਜੇ ਅਸੀਂ ਸ਼ਲੋਕ ਦੇ ਅਰਥ ਕਰੀਏ ਨਹੀਂ ਪਤਾ ਲੱਗਦਾ ਸ਼ਲੋਕ ਦਾ, ਬਾਣੀ 'ਚੋਂ ਪਤਾ ਲੱਗਦਾ ਸ਼ਲੋਕ ਕੀ ਕਹਿੰਦਾ ਸੀ। ਗੁਰਬਾਣੀ ਜਦੋਂ ਮੋੜ ਆਉਂਦਾ ਨਾ, ਫਿਰ ਸ਼ਲੋਕ ਤੇ ਨਿਗਾਹ ਜਾਵੇ, ਫਿਰ ਸ਼ਲੋਕ ਦੀ ਸਮਝ ਆਉਂਦੀ ਹੈ ਕਿ ਸ਼ਲੋਕ ਕਹਿੰਦਾ ਕੀ ਸੀ ਉਹ। ਹਾਂਜੀ।
ਆਲ ਜਾਲ ਮਾਇਆ ਜੰਜਾਲ, ਹਉਮੈ ਮੋਹ ਭਰਮ ਭੈ ਭਾਰ।
ਹਉਮੈ ਮੋਹ ਭਰਮ ਭੈ, ਚਾਰ ਚੀਜ਼ਾਂ ਦਾ ਵਜ਼ਨ ਰਹਿੰਦਾ ਉੱਥੇ। ਚਾਰ ਚੀਜ਼ਾਂ ਦਾ ਵਜ਼ਨ ਰੱਖ ਦਿੰਦਾ। ਜਦ ਹਰ ਨੂੰ ਜਦ ਜਾਲ ਲੱਗਦਾ ਨਾ, ਜਾਲ ਜਿਹੜਾ ਫਸ ਜਾਂਦਾ, ਉਹ ਤੇ ਚਾਰ ਚੀਜ਼ਾਂ ਦਾ ਬੋਝ ਪੈ ਜਾਂਦਾ।
ਜੰਜਾਲ ਜਿਹੜਾ ਫਸ ਜਾਂਦਾ।
ਹਾਂ, ਜੰਜਾਲ ਜਾਂ ਮਾਇਆ ਜੰਜਾਲ ਬਣਦੀ ਹੈ, ਚਾਰ ਚੀਜ਼ਾਂ ਦਾ ਬੋਝ ਪੈਂਦਾ।
ਹਉਮੈ ਮੋਹ ਭਰਮ ਭੈ ਭਾਰ।
ਹਉਮੈ ਮੋਹ ਭਰਮ ਔਰ ਭੈ। ਬਾਕੀ ਦੋ, ਬਾਕੀ ਆਪੇ ਵੱਧਦੇ ਨੇ, ਬਾਕੀ ਨਹੀਂ ਹੈ ਹੋਰ ਕੁਝ ਵੀ। ਬਾਕੀ ਤਾਂ ਵਿਆਹ ਦੇ ਆ ਫਿਰ, ਸਾਡੇ ਇਹ ਨੇ ਅਸਲ। ਹਉਮੈ ਮੋਹ ਸਾਡੇ ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਉੱਥੋਂ ਸ਼ੁਰੂ ਹੁੰਦੀ ਹੈ ਗੱਲ।
ਭਰਮ ਭੈ ਭਾਰ।
ਇਹਨਾਂ ਦੀਆਂ ਗੱਲਾਂ ਮੰਨੀ ਜਾਂਦੇ ਹਾਂ ਅਸੀਂ, ਜਿਹੜੇ ਪੰਜ ਨੇ, ਉਹ ਤਾਂ ਇਹਨਾਂ ਵਾਲੇ ਮੰਨੀ ਜਾਂਦੇ ਆ, ਸਾਡੇ ਵਾਲੇ ਇਹ ਹੈਗੇ ਨਹੀਂ ਵੈਸੇ। ਪੰਜੇ ਨਹੀਂ ਸਾਡੇ ਕੋਲ ਔਗਣ ਹੈਗੇ, ਸਾਡੇ ਕੋਲ ਛੇ ਨੇ।
ਇੱਕ ਮਨੰਤੇ ਦੋ ਮੂਏ, ਦੋ ਮਨੰਤੇ ਚਾਰ, ਚਾਰ ਮਨੰਤੇ ਛੇ ਮੂਏ, ਚਾਰ ਪੁਰਖ ਦੋਇ ਨਾਰ। ਅਸੀਂ ਛੇਵੇਂ ਦਾ ਇਲਾਜ ਕਰ ਰਹੇ ਹਾਂ ਸਿਰਫ ਭਰਮ ਦਾ। ਅਸੀਂ ਭਰਮ ਦਾ ਇਲਾਜ ਕਰ ਰਹੇ ਹਾਂ, ਹਉਮੈ ਦਾ ਇਲਾਜ ਨਹੀਂ ਕਰ ਰਹੇ ਕਦੇ ਵੀ। ਨਾ ਮੋਹ ਦਾ ਇਲਾਜ ਕੀਤਾ ਕਿਤੇ, ਨਾ ਲੋਭ ਦਾ ਇਲਾਜ ਕੀਤਾ ਕਿਤੇ। ਭਰਮ ਦਾ ਇਲਾਜ ਕਰ ਲਓ, ਸਾਰਿਆਂ ਦੇ ਹੋ ਜੂ। ਹਉਮੈ ਕਿੱਥੋਂ ਉਪਜਿਆ, ਹਉਮੈ ਤਾਂ ਕਿਤੋਂ ਪੈਦਾ ਹੋਈ ਹੈ ਨਾ, ਉਹ ਜੜ ਦਾ ਇਲਾਜ ਕੀਤਾ ਸੀ। ਭਰਮ ਦਾ ਇਲਾਜ ਕੀ ਹੈ? ਭਰਮ ਦਾ ਇਲਾਜ ਹੈ ਗਿਆਨ। ਗੁਰ ਪ੍ਰਸਾਦ ਭਰਮ ਕਾ ਨਾਸ। ਗੁਰ ਪ੍ਰਸਾਦ ਭਰਮ ਕਾ ਨਾਸ ਹੈ ਸਾਡੇ ਕੋਲ ਦਵਾਈ ਅਸਲ 'ਚ। ਬਾਕੀ ਸਾਰੇ ਆਪੇ ਦੂਰ ਹੋ ਜਾਣਗੇ। ਉਹ ਜਾਲ ਵੀ ਭਰਮ ਦਾ ਹੀ ਹੈ, ਜਿਹੜਾ ਜੰਜਾਲ ਬਣ ਗਿਆ, ਭਰਮ ਦੇ ਜਾਲ 'ਚ ਫਸਿਆ। ਜਾਲ ਕਾਹਦਾ ਬਣਿਆ ਹੋਇਆ? ਸਵਾਲ ਤਾਂ ਇਹ ਸੀ, ਜਿਹਨੂੰ ਅਸੀਂ ਜਾਲ ਕਹਿੰਦੇ ਕਾਹਦਾ ਜਾਲ ਹੈ? ਜਿਹੜਾ ਜੰਜਾਲ ਬਣ ਗਿਆ, ਜਾਲ ਕਾਹਦਾ ਹੈ? ਜਾਲ ਕਦ ਸੀ? ਜਾਲ ਸੀ ਭਰਮ ਦੇ ਆਂਡੇ 'ਚ। ਜਿੰਨਾ ਚਿਰ ਭਰਮ ਦੇ ਆਂਡੇ 'ਚ ਰਿਹਾ ਜਾਲ ਸੀ, ਜਦ ਸਰੀਰ 'ਚ ਆ ਗਿਆ ਜੰਜਾਲ ਬਣ ਗਿਆ। ਭਰਮ ਦਾ ਜਾਲ ਹੁੰਦਾ ਕੱਲੇ ਭਰਮ ਦਾ। ਜਦ ਮਾਇਆ ਦੇ ਵਿੱਚ ਨਾਲ ਆ ਜਾਵੇ ਸਦਾ ਭਰਮ ਲੈ ਕੇ ਵਿੱਚ, ਫੇਰ ਜੰਜਾਲ ਬਣ ਜਾਂਦਾ ਹੈ।
ਭਰਮ ਨਾਲ ਇਕੱਲਾ ਜਾਲ ਹੀ ਲੱਗ ਕੇ ਆਇਆ, ਭਰਮ ਜਾਲ।
ਭਰਮ ਦਾ ਜਾਲ ਹੋਊਗਾ। ਜਦ ਮਾਇਆ ਨਾਲ ਹੋਰ ਆ ਗਈ, ਇੱਕ ਪ੍ਰੇਤ ਪਿੰਜਰ ਆ ਗਿਆ ਸਰੀਰ, ਪਿੰਜਰੇ 'ਚ ਪਾਤਾ ਭਰਮ ਵਾਲਾ, ਭਰਮ 'ਚ ਫਸੇ ਨੂੰ ਪਿੰਜਰੇ 'ਚ ਪਾਤਾ, ਫਿਰ ਜੰਜਾਲ ਬਣ ਗਿਆ ਜੀ ਦਾ। ਇਹ ਜੀ ਦਾ ਜੰਜਾਲ ਹੈ ਸਰੀਰ ਅਸਲ 'ਚ। ਜੇ ਆਪਣਾ ਜਿਹੜੇ ਲੋਕ ਆਪਣਾ ਜਿਹੜਾ ਟਾਰਗੇਟ ਸੀ ਜੋ ਲੈਣ ਆਏ ਸੀ ਲਾਹਾ, ਉਹ ਭੁੱਲ ਗਏ। ਉਹਨਾਂ ਨੇ ਜੀ ਦਾ ਜੰਜਾਲ ਹੈ ਜ਼ਿੰਦਗੀ ਉਹਨਾਂ ਵਾਸਤੇ, ਸਰੀਰ ਮਨੁੱਖਾ ਜੀ ਦਾ ਜੰਜਾਲ ਹੈ।
ਜੀ ਵਾਸਤੇ।
ਜੀ ਵਾਸਤੇ ਜੰਜਾਲ ਹੈ, ਹੋਰ ਕੀ ਹੈ? ਉਹਨਾਂ ਵਾਸਤੇ ਮਨੁੱਖਾ ਸਰੀਰ ਜੀ ਦਾ ਜੰਜਾਲ ਹੈ। ਜਿਹੜੇ ਆਪਣੇ ਕੰਮ ਲੱਗੇ ਹੋਏ ਨੇ ਉਹਨਾਂ ਵਾਸਤੇ ਨਾ ਉਹ ਜੰਜਾਲ ਨੂੰ ਛੱਡ ਕੇ ਉਹ ਇਹ ਸਰੀਰ ਦੀ ਮਦਦ ਨਾਲ ਭਰਮ ਦਾ ਜਾਲ ਕੱਟ ਰਹੇ ਨੇ। ਇਹ ਸਰੀਰ 'ਚ ਰਹਿੰਦੇ ਹੋਏ ਤਾਂ ਭਰਮ ਦਾ ਜਾਲ ਕੱਟਣਾ ਸੀ, ਉਹਦੀ ਕੱਟਣ ਦੀ ਬਜਾਏ ਜੰਜਾਲ 'ਚ ਫਸ ਗਏ, ਸਰੀਰ ਦੀਆਂ ਲੋੜਾਂ 'ਚ ਫਸ ਗਏ ਜੰਜਾਲ 'ਚ। ਉਹ ਭੁੱਲ ਗਏ ਜੋ ਕਰਨ ਆਏ ਤੇ ਉਹ ਭੁੱਲ ਗਏ, ਜੰਜਾਲ 'ਚ ਫਸ ਗਏ, ਸਰੀਰ ਦੇ ਜੰਜਾਲ 'ਚ ਉਲਝ ਗਏ, ਇਹਦੀਆਂ ਲੋੜਾਂ 'ਚ ਉਲਝ ਗਏ, ਸਰੀਰ ਦੀਆਂ ਰਿਸ਼ਤੇਦਾਰੀਆਂ 'ਚ ਉਲਝ ਗਏ, ਸਰੀਰ ਦੇ ਨਾਲ ਅਟੈਚਮੈਂਟਾਂ 'ਚ ਉਲਝ ਗਏ। ਇਹ ਜੰਜਾਲ ਬਣ ਗਈ ਜ਼ਿੰਦਗੀ। ਇਹ ਜੀਵਨ ਜੱਗ ਜੀਵਨ ਜੰਜਾਲ ਹੈ। ਜਿਹਨੇ ਸੱਚ ਕਰਕੇ ਮੰਨ ਲਿਆ ਉਹ ਜੰਜਾਲ ਹੈ ਸਾਰਾ। ਜਦ ਜੀਵਨ ਜੱਗ ਨੂੰ ਸੱਚ ਕਰਕੇ ਜਿਹਨੇ ਮੰਨ ਲਿਆ ਉਹਦੇ ਵਾਸਤੇ ਜੰਜਾਲ ਬਣ ਗਿਆ। ਜਿਹਨੇ ਸੱਚ ਕਰਕੇ ਮੰਨਿਆ ਨਹੀਂ ਉਹਦੇ ਵਾਸਤੇ ਜੰਜਾਲ ਨਹੀਂ ਹੈ, ਉਹਦੇ ਵਾਸਤੇ ਜਾਲ ਰਹਿ ਗਿਆ, ਜੰਜਾਲ ਰਿਹਾ ਨਹੀਂ। ਸਰੀਰ ਦਾ ਜੰਜਾਲ ਰਿਹਾ ਨਹੀਂ, ਉਹ ਭਰਮ ਦਾ ਜਾਲ ਰਹਿ ਗਿਆ। ਭਰਮ ਦਾ ਜਾਲ, ਹਉਮੈ ਮੋਹ ਭਰਮ ਹੈ ਜਿਹੜਾ ਨਾ, ਭਰਮ ਕੱਟਣਾ, ਭਰਮ ਕਰਕੇ ਭੈ ਵੀ ਕੱਟੀ ਜਾਣੀ ਹੈ, ਹਉਮੈ ਹਰ ਮੋਹ ਵੀ ਕੱਟਿਆ ਜਾਣਾ। ਭਰਮ ਗਿਆ ਤਾਂ ਸਭ ਕੁਝ ਗਿਆ। ਹਾਂਜੀ,
ਭਉ ਭਰਮ। ਆਲ ਜਾਲ ਮਾਇਆ ਜੰਜਾਲ ਹਉਮੈ ਮੋਹ ਭਰਮ ਭੈ ਭਾਰ।
ਹਾਂ, ਹਉਮੈ ਮੋਹ ਭਰਮ ਭੈ, ਇਹਦਾ ਭਾਰ ਦੱਬਿਆ ਰਹਿੰਦਾ। ਇਹਦੇ ਭਾਰ ਦੱਬਿਆ ਰਹੂ ਜਿੰਨਾ ਚਿਰ ਮਾਇਆ ਧਾਰੀ ਹੈ, ਜਿੰਨਾ ਚਿਰ ਜੀਅ ਦੇ ਜੰਜਾਲ 'ਚ ਫਸਿਆ ਹੋਇਆ। ਹਾਂ,
ਦੂਖ ਸੁਖ ਮਾਨ ਅਪਮਾਨ ਅਨਿਕ ਪ੍ਰਕਾਰ ਕੀਓ ਬਖਿਆਨ।
ਹੁਣ ਉੱਥੇ ਕੀ ਹੈ, ਕਾਹਦਾ ਭਾਰ ਹੈ, ਕੀ ਹੈ? ਦੁੱਖ ਸੁੱਖ ਦਾ ਚਿੰਤਾ, ਦੁੱਖ ਸੁੱਖ ਦੀ ਚਿੰਤਾ ਹੈ ਵੀ ਦੁੱਖ ਨਾ ਆ ਜਾਵੇ ਸੁੱਖ ਆਵੇ, ਦੁੱਖ ਨਾ ਆਵੇ ਸੁੱਖ ਨਾ ਚਲਿਆ ਜਾਵੇ, ਚਿੰਤਾ। ਦੁੱਖ ਘਰ ਨਾ ਵੜੇ ਸੁੱਖ ਘਰੋਂ ਚਲਿਆ ਨਾ ਜਾਵੇ, ਇੱਕ ਤਾਂ ਇਹ ਚਿੰਤਾ।
ਮਾਨ ਅਪਮਾਨ
ਮਾਨ ਹਮੇਸ਼ਾ ਬਣਿਆ ਰਹੇ, ਅਪਮਾਨ ਹੋ ਨਾ ਜਾਵੇ, ਇਹ ਚਿੰਤਾ। ਜੰਮਣ ਵੱਲ ਨਹੀਂ ਲਿਆ ਇੱਥੇ। ਮਾਨ ਅਪਮਾਨ ਵਾਲਾ ਤਾਂ ਮੈਨੂੰ ਵਿਸਾਰਿਆ ਹੋਇਆ ਜੇ, ਉਹ ਤਾਂ ਬਾਅਦ ਦੀ ਗੱਲ ਹੈ। ਉਹ ਪਤਾ ਵੀ ਹੈ ਸਾਰਿਆਂ ਨੂੰ, ਵਿਸਾਰਿਆ ਵੀ ਨਹੀਂ ਹੋਇਆ। ਹਾਂ, ਮਾਨ ਅਪਮਾਨ
ਅਨੇਕ ਪ੍ਰਕਾਰ ਕੀਓ ਬਖਿਆਨ।
ਅਨੇਕ ਪ੍ਰਕਾਰ ਕੀ ਹੋ, ਜਿਹਦਾ ਕਿ ਅਨੇਕ ਪ੍ਰਕਾਰ ਬਖਿਆਨ ਕੀਤਾ ਹੋਇਆ। ਮਾਨ ਅਪਮਾਨ ਕਾਹਦਾ ਕਾਹਦਾ ਬਹੁਤ ਬਖਿਆਨ ਗੁਰਬਾਣੀ 'ਚ ਹੋਇਆ ਹੋਇਆ, ਅਨੇਕ ਪ੍ਰਕਾਰ ਨਾਲ ਜਿਹਦਾ ਬਖਿਆਨ ਹੋਇਆ ਹੋਇਆ ਪਿੱਛੇ ਗੁਰਬਾਣੀ 'ਚ, ਉਹ ਮਾਨ ਅਪਮਾਨ ਦੀ ਗੱਲ ਹੈ।
ਕੀਨੋ ਲਫ਼ਜ਼ ਹੈ, ਕੀਨੋ ਬਖਿਆਨ ਕੀਤਾ ਹੋਇਆ।
ਕੀਓ ਕੀਓ
ਕੀਤਾ ਹੋਇਆ।
ਕੀਓ ਬਖਿਆਨ।
ਹਾਂ,
ਆਪਨ ਖੇਲ ਆਪ ਕਰ ਦੇਖੈ,
ਦੁੱਖ ਸੁੱਖ ਦਾ ਵੀ ਬਖਿਆਨ ਹੋਇਆ ਹੈ, ਮਾਨ ਅਪਮਾਨ ਦਾ ਵੀ ਬਖਿਆਨ ਹੋਇਆ, ਅਨੇਕ ਪ੍ਰਕਾਰ। ਹਾਂ,
ਆਪਨ ਖੇਲ ਆਪ ਕਰ ਦੇਖੈ, ਖੇਲ ਸੰਕੋਚੇ ਤੋ ਨਾਨਕ ਏਕੈ।
ਆਪਨ ਖੇਲ ਆਪ ਕਰ ਦੇਖਾ, ਬਾਜੀ ਖੇਡ ਰਿਹਾ। ਉਹ ਜਿਹੜਾ ਬੱਲੇ ਤੇ ਖੜਾ ਹੈ ਉਹਨੂੰ ਨਹੀਂ ਪਤਾ ਮੈਂ ਕੀ ਗਲਤੀ ਕੀਤੀ ਹੈ, ਲੈ ਵੀ ਅੱਜ ਕਿਤੇ ਗਲਤੀ ਬਚ ਗਈ ਮੇਰੀ, ਗਾਂਹ ਨੂੰ ਨਹੀਂ ਕਰਨੀ, ਲਾਪਰਵਾਹੀ, ਪਰ ਫੇਰ ਕਿਤੇ ਕਰ ਬਹਿੰਦਾ। ਪਤਾ ਜਦੇ ਲੱਗਦਾ ਨਾ ਇਹ ਬਾਲ ਨੇੜੇ ਨੂੰ ਆਉਂਦੀ ਆ, ਫਿਰ ਉਦੋਂ ਭੁੱਲ ਜਾਂਦਾ, ਉਦੋਂ ਫੇਰ ਗਲਤੀ ਕਰ ਬਹਿੰਦਾ, ਆਊਟ ਹੋ ਜਾਂਦਾ। ਫਿਰ ਕਹਿੰਦਾ ਵੀ ਨਾਲੇ ਕਿਹਾ ਸੀ ਗਲਤੀ ਨਹੀਂ ਕਰਨੀ, ਫਿਰ ਹੋ ਗਈ। ਇਹ ਹੋ ਜਾਂਦੀ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲਵੇ ਹੋ ਜਾਂਦੀ ਹੈ।
ਉਦੋਂ ਪਤਾ ਨਹੀਂ ਲੱਗਦਾ ਜਦ ਫੈਸਲਾ ਲੈਣਾ ਇੱਕ ਸਕਿੰਟ ਹੁੰਦਾ ਕੋਲ, ਉਹ ਸਕਿੰਟ 'ਚ ਖਬਰਾਂ ਕੀ ਫੈਸਲਾ ਲਿਆ ਜਾਣਾ।
ਕਈ ਵਾਰੀ ਹਾਲਤ ਐਸੀ ਬਣਦੀ, ਬਾਲ ਐਸੀ ਆਉਂਦੀ ਹੈ।
ਉਹ ਜੋ ਸਕਿੰਟ 'ਚ ਫੈਸਲਾ ਲਿਆ ਗਿਆ, ਉਹ ਐਕਸੀਡੈਂਟ ਜੇ ਉਹਨੇ ਕਰਾਉਣਾ ਤਾਂ ਕਰਾ ਦਿੰਦਾ, ਜਿੰਨਾ ਮਰਜ਼ੀ ਸਿਆਣਾ ਬਣ ਜਾਵੇ, ਬਥੇਰਾ ਜ਼ੋਰ ਲਾ ਕੇ ਜਾਂਦਾ ਵੀ ਇਹ ਗਲਤੀ ਕਰਨੀ ਹੁੰਦੀ, ਅਗਲੇ ਕਹਿ ਕੇ ਵੀ ਭੇਜਦੇ ਨੇ ਵੀ ਐ ਨਾ ਕਰਿਆ ਕਰ, ਪਰ ਉਹੀ ਗਲਤੀ ਫੇਰ ਰਿਪੀਟ ਹੋ ਜਾਂਦੀ ਹੈ।
ਉਹਨੇ ਛਾਲ ਮਾਰੀ ਕਰਤਾ ਕਰੇ ਸੁਣੋ।
ਹਾਂਜੀ,
ਆਪਨ ਖੇਲ ਆਪ ਕਰ ਦੇਖੈ,
ਆਪਨ ਖੇਲ ਆਪ ਕਰ ਦੇਖਾ, ਆਪਣਾ ਖੇਲ ਕਰਦਾ ਵੀ ਹੈ, ਉੱਤੇ ਨਿਗਾਹ ਵੀ ਰੱਖਦਾ ਵੀ ਲੈ ਵੀ ਗਲਤੀ ਹੋ ਗਈ ਆ ਹੋ ਗਈ।
ਖੋਲ ਖੇਲ ਸੰਕੋਚੈ ਤੋ ਨਾਨਕ ਇੱਕ ਹੈ।
ਜਦੋਂ ਖੇਲ ਦੇ ਵਿੱਚੋਂ ਸੰਕੋਚ ਲੈਂਦਾ ਹੈ ਆਪਣੇ ਆਪ ਨੂੰ ਵੀ ਮੈਂ ਬਈ ਖੇਲ ਤੋਂ ਬਾਹਰ ਨਿਕਲਣਾ, ਮੈਂ ਤਮਾਸ਼ਾ ਦੇਖਣਾ, ਖੇਲਣਾ ਨਹੀਂ ਹੈ।
ਆਪਣੇ ਆਪ ਨਾਲ
ਮੈਂ ਤਾਂ ਹੁਣ ਰਿਟਾਇਰਮੈਂਟ ਲੈ ਲਈ ਖੇਲ ਤੋਂ, ਬੱਲਾ ਰੱਖਦਾ ਖੇਡਣਾ ਨਹੀਂ ਬਈ, ਮੈਂ ਦੇਖਿਆ ਕਰੂੰਗਾ, ਖੇਡਣਾ ਨਹੀਂ।
ਸੰਨਿਆਸ ਲੈ ਲਿਆ।
ਤੇ ਜਿਹੜਾ ਖੇਡਦਾ ਹੀ ਨਹੀਂ ਉਹਨੇ ਗਲਤੀ ਕੀ ਕਰਨੀ? ਗਲਤੀ ਤਾਂ ਉਦੋਂ ਕਰੂ ਜਿਹੜਾ ਖੇਡਦਾ।
ਖੇਲ ਸੰਕੋਚੈ ਤੋ ਆਪ ਨਾਨਕ ਇੱਕ।
ਉਹਨੇ ਤਾਂ ਆਪਣਾ ਸੰਕੋਚ ਲਿਆ ਵੀ ਆਪਾਂ ਜਿਹੜੇ ਖੇਡ ਲਏ ਖੇਡ ਲਏ, ਹੁਣ ਖੇਡਣਾ ਹੀ ਨਹੀਂ। ਕਿਉਂ? ਮਾਨ ਅਪਮਾਨ ਨਹੀਂ ਚਾਹੀਦਾ।
ਸਾਰੇ ਦਾ
ਜੇ ਮਾਨ ਅਪਮਾਨ ਚਾਹੀਦਾ ਚਿੰਤਾ ਵੀ ਨਾਲ ਰਹੂਗੀ, ਆਊਟ ਨਾ ਹੋ ਜਾ। ਜਾਂ ਮਾਨ ਅਪਮਾਨ ਤੇ ਛੱਡ ਦਿੱਤਾ, ਕੋਈ ਛੱਕਾ ਮਾਰੂ ਤਾਂ ਤਾੜੀਆਂ ਵੱਜਣਗੀਆਂ, ਉਹ ਲੋੜ ਨਹੀਂ ਭਾਈ ਆਪਾਂ ਨੂੰ। ਜੇ ਪਹਿਲੀ ਬਾਲ ਤੇ ਆਊਟ ਹੋ ਗਿਆ ਫਿਰ ਦੇਸ਼ ਬਣਨਾ ਵੀ ਔਖਾ ਹੋ ਜਾਊਗਾ।
ਪਵੀਲੀਅਨ ਦਾ ਕੰਮ ਔਖਾ ਹੋ ਜਾਂਦਾ।
ਹਾਂ, ਫਿਰ ਕਈ ਦਿਨ ਟੀਕੇ ਵੀ ਲੱਗਣਗੇ, ਜੀਭ ਨਹੀਂ ਲੱਗਣਾ, ਖਾਣਾ ਪੀਣਾ ਵੀ ਨਹੀਂ ਚੰਗਾ ਲੱਗਣਾ। ਇਹ ਤਾਂ ਮਾਨ ਅਪਮਾਨ ਬਣਿਆ ਹੋਇਆ। ਖੇਲੂਗਾ ਤਾਂ ਮਾਨ ਅਪਮਾਨ ਰਹੂਗਾ, ਕਦੇ ਮਾਨ ਕਦੇ ਅਪਮਾਨ। ਉਹ ਕਹਿੰਦਾ ਬਿਮਾਰੀ ਉਹ ਛੱਡੋ, ਇਹ ਤਾਂ ਜਾਂਦੇ ਹੀ ਨਹੀਂ। ਖੇਲ ਸੰਕੋਚੇ ਤਾਂ ਨਾਨਕ
ਜਿਉ ਇੱਕ ਹੈ,
ਇੱਕ ਹੈ।
ਇੱਕ ਹੋਏ ਬਿਨਾਂ ਖੋਲ ਖੇਲ ਸੰਕੋਚ ਹੀ ਨਹੀਂ ਸਕਦਾ। ਇੱਕ ਬਾਨੇ ਇੱਕ ਚਿੱਤ ਦੁਚਿੱਤੀ ਦੇ ਵਿੱਚ ਗੇਮ ਤੋਂ ਇਹ ਜਿਹੜਾ ਰਿਟਾਇਰਮੈਂਟ ਲੈਂਦਾ ਹੀ ਨਹੀਂ। ਇਹ ਦੁਨੀਆ ਨੂੰ ਤਿਆਗ ਹੀ ਨਹੀਂ ਸਕਦਾ ਸੰਸਾਰ ਨੂੰ ਜਿੰਨਾ ਚਿਰ ਦੁਚਿੱਤੀ ਹੈ। ਦੁਚਿੱਤੀ ਵਾਲਾ ਨਹੀਂ ਸੰਸਾਰ ਤਿਆਗ ਸਕਦਾ, ਇੱਕ ਚਿੱਤ ਹੋ ਕੇ ਤਿਆਗੂਗਾ। ਇੱਕ ਹੈ ਫੈਸਲਾ ਕਰ ਲਵੇ ਵੀ ਨਹੀਂ ਇਹ ਹੀ ਦੁਨੀਆ ਤਿਆਗਣੀ ਹੈ,
ਖੇਲਣਾ ਹੀ ਨਹੀਂ।
ਬਸ ਫਿਰ ਇੱਥੇ ਨਾ ਕੋਈ ਮੇਰਾ ਨਾ ਮੈਂ ਕਿਸੇ ਦਾ। ਜਿੰਨਾ ਚਿਰ ਮੰਨ ਨਹੀਂ ਲੈਂਦਾ ਇਹਨੂੰ ਤਿਆਗਦਾ ਨਹੀਂ। ਜਿੰਨਾ ਚਿਰ ਆਪਣੇ ਇੱਥੇ ਨੇ ਸੰਸਾਰ 'ਚ ਤਿਆਗ ਕਿਵੇਂ ਦੇਵੇ? ਜਿੰਨਾ ਚਿਰ ਆਪਣੇ ਮੰਨੀ ਬੈਠਾ ਸੰਸਾਰ 'ਚ ਕਿਵੇਂ ਛੱਡ ਕੇ ਚਲਾ ਜਾਵੇ?
ਜੇ ਮੈਂ ਪਿਛਲੇ ਜਿਹੜੇ ਸੀ ਸਾਡੇ, ਉਹਨਾਂ ਦੇ ਪਿੰਡ ਪੱਤਲ ਕਰਦਾ ਰਿਹਾ ਤੇ ਪਿੱਛੋਂ ਉਹਦੇ ਭਾਅ ਭੋਗ ਪਾਉਂਦਾ ਰਿਹਾ ਵੀ ਉਹਦੀ ਆਤਮਾ ਨੂੰ ਪਹੁੰਚੇ ਇਹਦਾ ਫਲ ਪਾਠ ਦਾ ਜਾਂ ਦਾਨ ਪੁੰਨ ਉਹਨੂੰ ਪਹੁੰਚੇ, ਤਾਂ ਮੇਰੇ ਪਿੱਛੇ ਵੀ ਤਾਂ ਮੇਰਾ ਪਹੁੰਚੂਗਾ ਕਰੂ, ਇਹ ਦਿਆ ਕਰਨਗੇ। ਜਿੰਨਾ ਚਿਰ ਇਹ ਗੱਲਾਂ ਮੰਨਦਾ, ਓਨਾ ਚਿਰ ਸੰਸਾਰ ਨਹੀਂ ਛੱਡ ਸਕਦਾ। ਜਿੰਨਾ ਚਿਰ ਇਹਨਾਂ ਪਖੰਡਵਾਦ ਤੇ ਵਿਸ਼ਵਾਸ ਪਰਪੰਚ ਵਿੱਚ ਫਸਿਆ ਹੋਇਆ, ਪਰਪੰਚ ਨੂੰ ਸੱਚ ਮੰਨਦਾ, ਓਨਾ ਚਿਰ ਸੰਸਾਰ ਨਹੀਂ ਛੱਡ ਸਕਦਾ। ਪਰਪੰਚ ਨੂੰ ਸਮਝ ਕੇ ਹੀ ਸੰਸਾਰ ਛੱਡ ਸਕਦਾ। ਜਿੱਦਣ ਇਹ ਪਰਪੰਚ ਨੂੰ ਪਰਪੰਚ ਮੰਨ ਲਿਆ, ਇਹਨੇ ਸਮਝ ਲਿਆ, ਸਮਝੇ ਬਿਨਾਂ ਮੰਨ ਨਹੀਂ ਸਕਦਾ। ਜਿੱਦਣ ਇਹਨੇ ਸਾਰੇ ਪਰਪੰਚ ਨੂੰ ਸਮਝ ਕੇ ਪਰਪੰਚ ਦੇਖ ਲਿਆ, ਮੰਨ ਲਿਆ, ਅੱਖੀਂ ਦੇਖ ਲਿਆ ਵੀ ਹੈ ਉਹ ਪਰਪੰਚ, ਉਦਣ ਛੱਡੂਗਾ, ਵਰਨਾ ਨਹੀਂ ਛੱਡ ਸਕਦਾ। ਕਹੇ ਤੇ ਨਹੀਂ ਹੁੰਦਾ ਹੈ ਕਿ ਜੋਗੀ ਘਰ ਛੱਡ ਕੇ ਚਲੇ ਗਏ ਸੀ, ਮਾਇਆ ਛੱਡਤੀ। ਕਹਿੰਦਾ ਮੋਹਨੀ ਹੋ ਕੇ ਬੋਲੇ ਨਾਹੀ, ਆਸਾ ਤ੍ਰਿਸ਼ਨਾ ਮਨ ਹੀ ਮਾਹੀ। ਉਹਦਾ ਅੰਦਰ ਹੀ ਹੈ ਫਿਰ ਆਸਾ ਤ੍ਰਿਸ਼ਨਾ। ਕੀ ਹੋ ਗਿਆ ਜੀ ਮੋਹਨੀ ਹੋ ਕੇ ਬੋਲਦਾ ਨਹੀਂ? ਆਸਾ ਤ੍ਰਿਸ਼ਨਾ ਤਾਂ ਹੈਗੀ ਹੈ ਤੇਰੇ ਵਿੱਚ। ਚਲਿਆ ਗਿਆ ਤੂੰ ਉਦਾਸੀ ਬਣ ਕੇ ਜੰਗਲ 'ਚ, ਸਰੀਰ ਤਾਂ ਨਾਲੇ ਲਈ ਫਿਰਦਾ, ਸਰੀਰ ਦੀਆਂ ਲੋੜਾਂ ਨਾਲੇ ਨੇ, ਸਰੀਰ ਦਾ ਮੋਹ ਨਾਲੇ ਲਈ ਫਿਰਦਾ, ਉਦਾਸੀ ਕਿੱਥੇ ਹੋ ਗਿਆ? ਉਦਾਸੀ ਹੁੰਦਾ ਸਰੀਰ ਤੋਂ ਉੱਪਰ ਉੱਠ ਜਾਂਦਾ। ਉਹ ਜਿਹੜੇ ਮਹਿਲ ਸੀ ਉਹਨਾਂ ਨੂੰ ਸਮਝ ਲੈਂਦਾ ਜੰਗਲ। ਉਦਾਸੀ ਤਾਂ ਘਰ ਬੈਠੇ ਹੋ ਜਾਂਦਾ, ਜੰਗਲ ਜਾ ਕੇ ਛੇਤੀ ਹੁੰਦਾ ਉਦਾਸੀ। ਉਹ ਸਭ ਪਖੰਡ ਹੈ, ਪਰਪੰਚ ਹੈ, ਸਭ ਦਿਖਾਵਾ ਲੋਕਾਂ ਵਾਸਤੇ। ਆਪਣੇ ਵਾਸਤੇ ਵੀ ਕਈ ਵਾਰ ਭੁਲੇਖਾ ਵੀ ਸ਼ਾਇਦ ਮੈਂ ਜੇ ਛੱਡ ਕੇ ਚਲੇ ਜਾਊਂ, ਸ਼ਾਇਦ ਮੇਰਾ ਮਨ ਹੈ ਮੰਨ ਜਵੇ। ਹਾਂਜੀ।
ਆਪਨ ਖੇਲ ਆਪ ਕਰ ਦੇਖੈ, ਖੇਲ ਸੰਕੋਚੇ ਤੋ ਨਾਨਕ ਏਕੈ।
ਆਪਨ ਖੇਲ ਆਪ ਕਰ ਦੇਖੈ, ਆਪਣੀ ਬਾਜੀ ਆਪੇ ਖੇਲਦਾ, ਦੇਖਦਾ ਵੀ ਹੈ ਨਾ, ਖੇਲ ਸੰਕੋਚ ਲੈਂਦਾ, ਖੇਲ ਖੇਲਣ ਤੋਂ ਸੰਕੋਚ ਕਰ ਜਾਂਦਾ ਵੀ ਹੁਣ ਨਹੀਂ ਖੇਲਣਾ। ਅਬ ਕੀ ਬਾਰ ਬਖਸ਼ ਬੰਦੇ ਕੋ, ਜਦ ਇਹ ਕਹਿੰਦਾ ਨਾ, ਬਹੁਰ ਨਾ ਭਵਜਲ ਫੇਰਾ, ਫੇਰ ਇੱਕ ਹੈ, ਇੱਕ ਹੋਏ ਤੇ ਬਾਅਦ ਫੇਰ ਕਹਿੰਦਾ ਅਬ ਕੀ ਬਾਰ।